ਦਿੱਲੀਓਂ ਚੱਕ ਕੇ ਸੀਸ ਗੁਰਾਂ ਦਾ ਜੀਵਨ ਸਿੰਘ ਲਿਆਏ। ਰੰਗਰੇਟੇ ਕਹੇ ਗੁਰੂ ਕੇ ਬੇਟੇ, ਗੁਰੂ ਨੇ ਹਿੱਕ ਨਾਲ ਲਾਏ। ਦਿੱਲੀਓਂ ਚੱਕ ਕੇ ਸੀਸ ਗੁਰਾਂ ਦਾ ਜੀਵਨ ਸਿੰਘ ਲਿਆਏ, ਗੁਰੂ ਨੇ ਹਿੱਕ ਨਾਲ ਲਾਏ। ਸਾਡੇ ਤੇ ਰੱਖੀਂ ਨਿਗਾਹ ਮਾਲਕਾ, ਸਾਡੇ ਤੇ ਰੱਖੀਂ ਨਿਗਾਹ ਮਾਲਕਾ, ਤੂੰ ਸਦਾ ਭਰੀਆਂ ਮਿਹਰਾਂ ਦੀ। ਸਾਡੀ ਮਜ਼੍ਹਬੀ ਕੌਮ, ਇਹ ਮਜ਼੍ਹਬੀ ਕੌਮ ਦਲੇਰਾ ਦੀ, ਵਾਲਮੀਕੀ ਕੌਮ ਹੈ ਸ਼ੇਰਾਂ ਦੀ। ਸਾਡੀ ਮਜ਼੍ਹਬੀ ਕੌਮ, ਇਹ ਮਜ਼੍ਹਬੀ ਕੌਮ ਦਲੇਰਾ ਦੀ, ਇਹ ਮਜ਼੍ਹਬੀ ਕੌਮ ਦਲੇਰਾ ਦੀ। ਛਿੰਦਾ ਨਿਹਾਲੂ ਵਾਲੀਆਂ ਲਿਖਦਾ, ਮਲਸੀਆਂ ਵਾਲਾ ਗਾਉਂਦਾ, ਵਾਲਮੀਕੀ ਪ੍ਰਭੂ ਚਰਨਾਂ ਦੇ ਵਿੱਚ ਹਾਜ਼ਰੀ ਪਿਆ ਲਵਾਉਂਦਾ।
ਠੀਕ ਹੈ ਜੀ। ਤੇ ਵੀਰ ਜੀ, ਮੈਂ ਗੁਰਮੀਤ ਸਿੰਘ ਬੋਲਦਾ ਬਹਿਰੀਨ ਤੋਂ, ਤੇ ਤੁਹਾਡੇ ਕੋਲ ਟਾਈਮ ਹੈ ਥੋੜ੍ਹਾ ਜਿਹਾ ਜੀ?
ਦੱਸੋ, ਦੱਸੋ ਸਰ ਜੀ, ਕੋਈ ਗੱਲ ਨਹੀਂ।
ਤੇ ਵੀਰ ਜੀ, ਮੈਂ ਤੁਹਾਡੇ ਨਾਲ ਥੋੜ੍ਹੀ ਜਿਹੀ ਗੱਲ ਕਰਨੀ ਚਾਹੁੰਦਾ। ਇੱਕ ਰਣਜੀਤ ਤੇਜੀ ਦਾ ਇੱਕ ਗਾਣਾ ਆਇਆ ਜੀ।
ਹਾਂਜੀ।
ਮਜ਼੍ਹਬੀ ਕੌਮ ਹੈ ਸ਼ੇਰਾਂ ਦੀ। ਤੇ ਉਹ ਗਾਣਾ ਤੁਸੀਂ ਲਿਖਿਆ ਕਿ ਤੁਸੀਂ ਉਹ ਸੀਡੀ ਬਣਾਈ ਆ ਜੀ?
ਨਹੀਂ, ਉਹ ਲਿਖਿਆ ਜੀ ਮੈਂ।
ਅੱਛਾ ਜੀ, ਤੇ ਵੀਰ ਜੀ ਦੇਖੋ, ਜਿਹੜੇ ਆਪਣੇ ਸ਼੍ਰੀ ਵਾਲਮੀਕ ਜੀ ਹੋਏ ਆ, ਠੀਕ ਹੈ ਜੀ, ਹਾਂਜੀ। ਤੇ ਠੀਕ ਹੈ, ਆਪਾਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਠੀਕ ਹੈ ਜੀ, ਕਿਉਂਕਿ ਉਹਨਾਂ ਨੇ ਵੀ ਬੰਦਗੀ ਕੀਤੀ ਆ। ਅਸੀਂ ਕਿਸੇ ਦਾ ਵੀ ਯਾਨੀ ਕਿ ਨਹੀਂ, ਮਾੜਾ ਨਹੀਂ ਬੋਲ ਸਕਦੇ, ਜੋ ਵੀ ਗੁਰੂ ਪੀਰ ਪੈਗੰਬਰ ਆਏ ਆ, ਤੇ ਆਪਾਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਤੇ ਤੁਹਾਡੇ ਹਿਸਾਬ ਨਾਲ ਇਹ ਜਿਹੜਾ ਗਾਣਾ ਤੁਸੀਂ ਲਿਖਿਆ ਆ, ਇਹ ਠੀਕ ਹੈ? ਕਿਤੇ ਆਪਾਂ ਕੌਮਾਂ ਦੇ ਵਿੱਚ ਆਪਣੇ ਆਪ ਨੂੰ ਵੰਡ ਤਾਂ ਨਹੀਂ ਰਹੇ?
ਉਹ ਨਹੀਂ ਜੀ, ਏਦਾਂ ਦੀ ਗੱਲ ਕੋਈ ਨਹੀਂ।
ਹਾਂਜੀ।
ਅਸੀਂ ਪਹਿਲਾਂ ਪਾਈ, ਪਹਿਲੀ ਦੂਜੀ ਪਹਿਲੀ ਪਾਈ, ਉਹ ਵੀ ਸੁਣੀ ਹੋਣੀ ਆ, ਦੁਬਾਰਾ ਆਜੋ ਸਾਰੇ ਰਲ ਕੇ ਆਪਾਂ ਸਿੱਖ ਬਣ ਜਾਈਏ ਜੀ।
ਹਾਂਜੀ, ਉਹ ਵੀ ਮੈਂ ਸੁਣੀ ਆ, ਉਹਦੇ ਤੇ ਆਪਾਂ ਨਹੀਂ, ਠੀਕ ਆ, ਉਹ ਬਿਲਕੁਲ ਸਹੀ ਸੁਨੇਹਾ ਆ। ਕਿਤੇ ਆਪਾਂ ਏਦਾਂ ਦੇ ਗਾਣਿਆਂ ਦੇ ਨਾਲ ਕਿਤੇ ਆਪਣੇ ਭਰਾਵਾਂ ਨੂੰ ਵੰਡ ਤਾਂ ਨਹੀਂ ਰਹੇ?
ਨਹੀਂ, ਵੰਡ ਨਹੀਂ ਰਹੇ।
ਨਹੀਂ, ਵੰਡ ਰਹੇ ਆ ਵੀਰ ਜੀ। ਇੱਕ ਮਿੰਟ, ਮੇਰੀ ਬੇਨਤੀ ਪ੍ਰਵਾਨ ਕਰੋ ਤੁਸੀਂ, ਠੀਕ ਹੈ ਜੀ। ਮੈਂ ਬੇਨਤੀ ਕਰਦਾ ਤੁਹਾਡੇ ਅੱਗੇ, ਤੁਸੀਂ ਕਿਹਾ ਆ ਵੀ ਇਹ ਮਜ਼੍ਹਬੀ ਕੌਮ ਹੈ ਦਲੇਰਾਂ ਦੀ, ਸ਼ੇਰਾਂ ਦੀ। ਇਹ ਮਜ਼੍ਹਬੀ ਦਾ ਮਤਲਬ ਵੀਰ ਜੀ, ਅਰਥ ਪਤਾ ਤੁਹਾਨੂੰ? ਮਜ਼੍ਹਬੀ ਦੇ ਅਰਥ ਕੀ ਨਿਕਲਦੇ ਆ ਜੀ? ਮੈਂ ਇੱਕ ਗੁਰੂ ਨਾਨਕ ਪਾਤਸ਼ਾਹ ਦੇ ਦਰ ਦਾ ਕੂਕਰ ਆ ਜੀ, ਮੈਂ ਯਾਨੀ ਕਿ ਮੇਰਾ ਫਰਜ਼ ਬਣਦਾ ਆ ਜਿੱਥੇ ਕਿਤੇ ਗਲਤ ਹੋ ਰਿਹਾ ਬੋਲਣਾ, ਤੇ ਮੈਨੂੰ ਲੱਗਾ ਤੇ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਆ। ਤੇ ਤੁਹਾਨੂੰ ਮਜ਼੍ਹਬੀ ਦੇ ਅਰਥ, ਇੱਕ ਮਿੰਟ ਵੀਰ ਜੀ, ਤੁਹਾਨੂੰ ਮਜ਼੍ਹਬੀ ਦੇ ਅਰਥ ਪਤਾ ਜੀ ਕੀ ਆ?
ਨਹੀਂ, ਦੱਸੋ ਸਰ, ਦੱਸੋ ਤੁਸੀਂ, ਦੱਸੋ ਜੀ।
ਜਾਂ ਤੁਹਾਨੂੰ ਵੀਰ ਜੀ ਮਜ਼ਹਬੀ ਦੇ ਅਰਥ ਨਹੀਂ ਪਤਾ ਤੇ ਤੁਸੀਂ ਕਿਉਂ ਇਦਾਂ ਕਰਦੇ ਆ? ਮਜ਼ਹਬੀ ਦੇ ਅਰਥ ਆ ਜਿਹੜਾ ਬੰਦਾ ਆਪਣੇ ਮਜ਼ਹਬ ਦੇ ਵਿੱਚ ਪੱਕਾ ਹੋਵੇ। ਮਜ਼ਹਬੀ ਦਾ ਅਰਥ ਇਹ ਨਹੀਂ ਹੈ ਵੀ ਆਪਾਂ ਕਿਸੇ ਬਾਲਮੀਕ ਨੂੰ, ਦੇਖੋ ਮੈਂ ਉਹ ਸ਼ਬਦਾਵਲੀ ਨਹੀਂ ਵਰਤਣੀ ਚਾਹੁੰਦਾ, ਪਰ ਉਹ ਮੈਨੂੰ ਵਰਤਣੀ ਪੈ ਰਹੀ ਆ, ਕਿਉਂਕਿ ਮੇਰੇ ਗੁਰੂ ਨਾਨਕ ਪਾਤਸ਼ਾਹ ਨੇ, ਮੇਰੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਹਾਰਾਜ ਨੇ ਕੋਈ ਵੀ ਉੱਚਾ ਨੀਵਾਂ ਨਹੀਂ ਰੱਖਿਆ।
ਹਾਂਜੀ
ਉਹਨਾਂ ਨੇ ਆਪਣੇ ਘਰ ਵਿੱਚ ਸਾਰਿਆਂ ਨੂੰ ਬਰਾਬਰ ਰੱਖਿਆ, ਚਾਹੇ ਕੋਈ ਭਿਖਾਰੀ ਆ ਗਿਆ ਤੇ ਚਾਹੇ ਕੋਈ ਰਾਜਾ ਆ ਗਿਆ।
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ। ਤੇ ਇਹ ਮਜ਼ਹਬੀ ਦੇ ਅਰਥ ਆ ਵੀ ਜਿਹੜਾ ਆਪਣੇ ਮਜ਼ਹਬ ਦੇ ਵਿੱਚ ਪੱਕਾ ਹੋਵੇ।
ਹਾਂਜੀ
ਤੇ ਮੈਂ ਇਹ ਤੁਹਾਨੂੰ ਪੁੱਛ ਸਕਦਾ ਵੀ ਇਹ ਜਿਹੜੇ ਆਪਣੇ ਆਪ ਨੂੰ ਅੱਜ ਮਜ਼ਹਬੀ ਅਖਵਾਉਂਦੇ ਆ, ਕਿੰਨੇ ਕੁ ਆਪਣੇ ਮਜ਼ਹਬ ਦੇ ਵਿੱਚ ਪੱਕੇ ਆ ਜੀ?
ਭਾਜੀ, ਇੱਕ ਮਿੰਟ, ਹੁਣ ਤੁਹਾਨੂੰ ਮੈਂ ਦੱਸਦਾ ਜੀ, ਤੁਸੀਂ ਇਹ ਕਿਹੜੇ ਡਿਸਟ੍ਰਿਕਟ ਬਿਲੋਂਗ, ਕਿਹੜੇ ਡਿਸਟ੍ਰਿਕਟ ਤੋਂ ਬਿਲੋਂਗ ਕਰ ਰਹੇ ਜੀ?
ਹਾਂਜੀ,
ਤੁਸੀਂ ਕਿਹੜੇ ਡਿਸਟ੍ਰਿਕਟ ਤੋਂ ਬਿਲੋਂਗ ਕਰ ਰਹੇ ਭਾਜੀ?
ਮੈਂ ਜਲੰਧਰ ਡਿਸਟ੍ਰਿਕਟ ਨੂੰ ਬਿਲੋਂਗ ਕਰਦਾ ਜੀ। ਇਸ ਟਾਈਮ ਮੈਂ ਬਾਹਰੋਂ ਗੱਲ ਕਰ ਰਿਹਾ ਤੁਹਾਡੇ ਨਾਲ,
ਨਹੀਂ, ਤੁਸੀਂ ਕਿਹੜੇ ਕਿਹੜੇ ਜ਼ਿਲ੍ਹੇ ਕਿਹੜੇ ਤੋਂ ਭਾਜੀ ਬਿਲੋਂਗ ਕਰ ਰਹੇ?
ਜ਼ਿਲ੍ਹਾ ਜਲੰਧਰ ਜੀ।
ਜਿਹੜਾ ਮੇਰਾ ਜ਼ਿਲ੍ਹਾ ਜਲੰਧਰ ਹੀ ਹੈ ਭਾਜੀ।
ਅੱਛਾ ਜੀ,
ਤੇ ਆਪਣੇ ਇੱਥੇ ਬਾਗੀ ਬਰਾਦਰੀ ਨੂੰ ਮਜ਼ਹਬੀ ਸਿੰਘ ਹੀ ਕਹਿੰਦੇ ਆ ਜੀ।
ਅੱਛਾ ਜੀ। ਤੇ ਇਹ ਦੱਸੋ ਇਹ ਕਿੰਨੇ ਕੁ ਆਪਣੇ, ਫਿਰ ਤੁਸੀਂ ਉਹਦੇ ਵਿੱਚ ਲਿਖਿਆ ਆ ਭਾਈ ਜੀਵਨ ਸਿੰਘ ਜੀ ਦੇ ਜੀਵਨ ਬਾਰੇ ਵੀ ਲਿਖਿਆ ਆ, ਠੀਕ ਹੈ ਜੀ। ਤੁਹਾਨੂੰ ਲੱਗਦਾ ਵੀ ਦੇਖੋ ਭਾਈ ਜੀਵਨ ਸਿੰਘ ਜੀ ਸਿੱਖ ਕੌਮ ਦੇ ਚਮਕਦੇ ਇੱਕ ਕੋਹੇ ਨੂਰ ਦੇ ਵਾਂਗੂ ਆ, ਠੀਕ ਹੈ ਜੀ।
ਹਾਂਜੀ
ਕਿੱਡੀ ਵੱਡੀ ਉਹਨਾਂ ਦੀ ਕੁਰਬਾਨੀ ਆ, ਤੇ ਤੁਸੀਂ ਉਹਨਾਂ ਨੂੰ ਕਿੱਥੋਂ ਤੋਂ ਕਿੱਥੇ ਲਿਆ ਕੇ ਰੱਖ ਦਿੱਤਾ ਜੀ। ਕਦੀ ਭਾਈ ਜੀਵਨ ਸਿੰਘ ਜੀ ਦਾ ਜੀਵਨ ਪੜ੍ਹਿਆ ਤੁਸੀਂ ਵੀਰ ਜੀ?
ਭਾਈ ਜੀ, ਭਾਈ ਬਾਬਾ ਜੀ ਪੜ੍ਹਿਆ ਹੋਇਆ ਸਭ ਕੁਛ ਪੜ੍ਹਿਆ ਜੀ ਮੈਂ।
ਅੱਛਾ, ਭਾਈ ਜੀਵਨ ਸਿੰਘ ਜੀ ਦਾ ਪਿੰਡ ਕਿਹੜਾ ਆ?
ਉਹ ਮੇਰੇ ਕੋਲ ਤਾਂ ਦੱਸ ਦੂੰਗਾ ਪੂਰਾ, ਪਰ ਬਾਬਾ ਜੀਵਨ ਸਿੰਘ ਸਾਡੀ ਬਾਲਮੀਕ ਕੌਮ ਦੇ ਵਿੱਚ।
ਨਹੀਂ, ਤੁਸੀਂ ਕਹਿੰਦੇ, ਇੱਕ ਮਿੰਟ ਵੀਰ ਜੀ, ਤੁਸੀਂ ਕਹਿੰਦੇ ਪੜ੍ਹਿਆ ਆ, ਤੁਸੀਂ ਉਸ ਗਾਣੇ ਦੇ ਵਿੱਚ ਭਾਈ ਜੀਵਨ ਸਿੰਘ ਜੀ ਦਾ ਵੀ ਜ਼ਿਕਰ ਕੀਤਾ ਆ। ਭਾਈ ਜੀਵਨ ਸਿੰਘ ਜੀ ਉਹ ਠੀਕ ਆ, ਉਹ ਆਪਣੇ ਮਜ਼ਹਬੀ ਸਿੰਘ ਉਹਨਾਂ ਨੂੰ ਕਹਿ ਸਕਦੇ ਆ। ਅੱਜ ਇਹਨਾਂ ਨੂੰ ਮਜ਼ਹਬੀ ਸਿੰਘ ਕਿੱਦਾਂ ਕਹਿ ਦਈਏ ਜਿਹੜੇ ਸਿਰਾਂ ਤੋਂ ਮੋਨੇ ਆ ਤੇ ਕਬਰਾਂ ਤੇ ਇਹਨਾਂ ਨੇ ਮੱਥੇ ਟੇਕਣੇ ਹੁੰਦੇ ਆ, ਇਹਨਾਂ ਨੂੰ ਕਿੱਦਾਂ ਮਜ਼ਹਬੀ ਸਿੰਘ ਤੁਸੀਂ ਕਹਿ ਦੋਗੇ? ਸਿੰਘ ਦੇ ਤਾਂ ਮਜ਼ਹਬੀ ਦੇ ਅਰਥ, ਇੱਕ ਮਿੰਟ ਵੀਰ ਜੀ, ਸਿੰਘ ਦੇ ਤਾਂ, ਇੱਕ ਮਿੰਟ, ਸਿੰਘ ਦੇ ਤਾਂ ਮਜ਼ਹਬੀ ਦੇ ਪਹਿਲਾਂ ਅਰਥ ਸਮਝੋ ਤੁਸੀਂ।
ਮੈਂ ਤਾਂ ਦੇਖੋ, ਮੈਨੂੰ ਤੁਸੀਂ ਕਿਹੜੀ ਡੈਫੀਨੇਸ਼ਨ ਨਾਲ ਮਜ਼ਹਬੀ ਸਿੰਘ ਸਮਝਦੇ ਭਾਜੀ, ਪਰ ਬਰਾਦਰੀ ਸਾਡੀ ਜਿਹੜੇ ਇੱਥੇ ਮਾਝੇ ਮਾਲਵੇ ਦੇ ਵਿੱਚ ਜਿਹੜੇ ਕਹਿ ਰਹੇ ਆ ਸਾਰੇ ਨੂੰ ਮਜ਼ਹਬੀ ਬਾਲਮੀਕ ਜਿਹੜੇ ਸਿੰਘ, ਮੈਨੂੰ ਮਜ਼ਹਬੀ ਸਿੰਘ ਕਿਹਾ ਜਾਂਦਾ ਜੀ।
ਇੱਕ ਮਿੰਟ ਜੀ, ਮੈਂ ਉਹੀ ਕਹਿਣਾ, ਮਜ਼ਹਬੀ ਸਿੰਘ ਦੇ, ਮਜ਼ਹਬੀ ਦੇ ਤੇ ਸਿੰਘ ਦੇ ਵੀਰ ਜੀ ਪਹਿਲਾਂ ਅਰਥ ਸਮਝੋ। ਮੈਂ ਤੁਹਾਨੂੰ ਪਹਿਲਾਂ ਇਹੀ ਪ੍ਰਸ਼ਨ ਕੀਤਾ ਆ ਵੀ ਤੁਹਾਨੂੰ ਮਜ਼ਹਬੀ ਦੇ ਅਰਥ ਪਤਾ? ਤੁਹਾਨੂੰ ਵੀਰ ਜੀ ਮਜ਼ਹਬੀ ਦੇ ਅਰਥ ਹੀ ਨਹੀਂ ਪਤਾ ਤੇ ਤੁਸੀਂ ਚੱਕ ਕੇ ਗਾਣਾ ਲਿਖ ਦਿੱਤਾ।
ਮੈਂ ਇੱਕ ਮਿੰਟ, ਇੱਕ
ਕਿਉਂ ਆਪਾਂ ਕੌਮ ਨੂੰ ਵੰਡਣ ਡਏ ਆ? ਕਿਉਂ ਆਪਣੇ ਵੀਰਾਂ ਨੂੰ ਵੰਡਣ ਡਏ ਆ? ਕਿਉਂ ਅਸੀਂ ਭਾਈ ਜੀਵਨ ਸਿੰਘ ਜੀ ਹੋਣਾਂ ਦੀ ਕੁਰਬਾਨੀ ਨੂੰ, ਸ਼ਹੀਦੀ ਦਾ ਮਜ਼ਾਕ ਬਣਾਉਣ ਡਏ ਆ? ਦੱਸੋ ਮੈਨੂੰ ਤੁਸੀਂ। ਭਾਈ ਜੀਵਨ, ਭਾਈ ਇੱਕ ਮਿੰਟ, ਭਾਈ ਜੀਵਨ ਸਿੰਘ ਜੀ ਕਦੇ ਆਪਣੇ ਆਪ ਨੂੰ ਇਹਨਾਂ ਲੋਕਾਂ ਦੇ ਵਿੱਚ ਬਿਠਾ ਕੇ ਤੁਸੀਂ ਦੇਖੋ, ਉਹ ਇਹਨਾਂ ਲੋਕਾਂ ਨੂੰ ਪ੍ਰਵਾਨ ਕਰਨਗੇ?
ਹੁਣ ਮੈਂ ਤੁਹਾਡੀ ਗੱਲ ਦਾ ਜਵਾਬ ਦਿੰਦਾ ਭਾਜੀ, ਹੁਣ ਮੇਰੀ ਗੱਲ ਦਾ ਜਵਾਬ ਦਿਓ।
ਭਾਜੀ ਮੇਰਾ ਨਾਮ ਜਤਿੰਦਰ ਸਿੰਘ ਹੈ, ਮੈਂ ਬਾਲਮੀਕ ਕੌਮ ਤੋਂ ਹੈਗਾ ਵਾਂ।
ਨਾ ਤੇ ਮੈਨੂੰ ਨਾ ਵੀਰ ਜੀ, ਨਾ ਤੇ ਮੈਨੂੰ ਆਪਣੇ ਰਿਸ਼ੀ ਵਾਲਮੀਕ ਜੀ ਬਾਰੇ ਇਤਰਾਜ਼ ਆ, ਠੀਕ ਹੈ ਜੀ, ਉਹਨਾਂ ਦਾ ਜੋ ਵੀ ਇਤਿਹਾਸ ਹੈਗਾ ਆ ਅਸੀਂ ਸਤਿਕਾਰ ਕਰਦੇ ਆ ਉਹਨਾਂ ਦਾ ਵੀ, ਠੀਕ ਹੈ ਜੀ, ਸਾਨੂੰ ਰਿਸ਼ੀ ਵਾਲਮੀਕ ਜੀ ਬਾਰੇ ਕੋਈ ਜਾਣੀ ਕਿ ਗਿਲਾ ਨਹੀਂ ਹੈ। ਪਰ ਆਹ ਜਿਹੜਾ ਵੀਰ ਜੀ ਤੁਸੀਂ ਹੈ ਨਾ ਜਾਣੀ ਕਿ ਕਹਿੰਦੇ ਆ ਇਹ ਚੌਥੀ ਕੌਮ ਤੁਸੀਂ ਖੜੀ ਕਰ ਦਿੱਤੀ ਆ, ਖੜੀ ਕਰੀ ਜਾਂਦੇ ਆ, ਸਿੰਗਰ ਜੋ ਵੀ ਗਾਇਕ ਆ, ਇਹ ਵੀਰ ਜੀ ਬਹੁਤ, ਕਿਉਂਕਿ ਜਿੰਨਾ ਸਾਡਾ ਟੱਬਰ ਛੋਟਾ ਹੋਈ ਜਾਂਦਾ ਓਨੇ ਕਮਜ਼ੋਰ ਹੋਈ ਜਾਂਦੇ। ਇਹ ਸਾਡੇ ਹੀ ਵੀਰ ਭਰਾ ਆ ਸਿੱਖ, ਪਰ ਕੁਰਾਹੇ ਪਏ ਹੋਏ ਆ। ਅਸੀਂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਆ ਵੀ ਇਹ ਸਿੱਧੇ ਰਾਹ ਤੇ ਆਉਣ।
ਮੈਂ ਮੇਰੀ ਬੇਨਤੀ ਸੁਣ ਲਓ, ਮੇਰੀ ਬੇਨਤੀ ਸੁਣ ਲਓ ਗੁਰੂ ਜੀ।
ਹਾਂਜੀ ਬੋਲੋ।
ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ, ਤੁਹਾਡੀ ਗੱਲ ਜੋ ਤੁਸੀਂ ਕਹਿੰਦੇ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਜੇ ਤੁਸੀਂ ਪੰਜਾਬ 'ਚ ਰਹੇ, ਪੰਜਾਬ ਦੇ ਵਿੱਚ ਦੱਸੋ ਕੀ ਹੋ ਰਿਹਾ ਵਾ ਕਿੱਥੇ ਰਾਹ ਕਿਹਨੂੰ ਕਹਿ ਰਹੇ ਸਿੱਖ?
ਹਾਂਜੀ ਠੀਕ ਆ, ਇੱਕ ਮਿੰਟ।
ਇੱਕ ਮਿੰਟ ਮੇਰੀ ਗੱਲ ਸੁਣ ਲਓ ਜੀ। ਹੁਣ ਰਾਤ ਕਿਹਨੂੰ ਕਹਿੰਦੇ ਜੀ?
ਹਾਂਜੀ ਹਾਂਜੀ
ਗੁਰੂ ਗੋਬਿੰਦ ਸਿੰਘ ਜਦੋਂ ਆਪਣਾ ਅੰਮ੍ਰਿਤ ਛਕਾਇਆ ਸੀਗਾ,
ਹਾਂਜੀ,
ਉਹਨੇ ਜਾਤ ਪਾਤ ਖਤਮ ਕਰਤੀ ਨਾ ਜੀ।
ਬਿਲਕੁਲ ਜੀ ਬਿਲਕੁਲ। ਮੈਂ ਤੁਹਾਨੂੰ ਪਹਿਲਾਂ ਬੇਨਤੀ ਕਰ ਦਿੱਤੀ ਹੈ ਕਿ ਮਹਾਰਾਜ ਨੇ ਸਾਡੇ 'ਚ ਵਖਰੇਵਾਂ ਹੀ ਨਹੀਂ ਰੱਖਿਆ।
ਮੈਂ ਸਰ ਤੁਹਾਡੀ ਗੱਲ ਸਹਿਮਤ, ਉਹਨਾਂ ਨੇ ਬਹੁਤ ਹਜ਼ਾਰਾਂ ਸਾਲ ਪਹਿਲਾਂ, ਮਤਲਬ ਉਸ ਕਈ ਸੌ ਸਾਲ ਪਹਿਲਾਂ ਆਇਆ ਉਹਨਾਂ ਜਾਤ ਪਾਤ ਖਤਮ ਕਰ ਦਿੱਤੀ ਸੀ।
ਹਾਂਜੀ
ਪਰ ਅੱਜ ਵੀ ਜਿਹੜੇ ਜਥੇਦਾਰ ਵਾ, ਉਹ ਜਿਹੜਾ ਹੱਥ ਵਾਲਮੀਕ ਬਰਾਦਰੀ ਦਾ ਬੰਦਾ ਅੰਮ੍ਰਿਤ ਛਕਦਾ, ਉਹਨੂੰ ਕੀ ਕਹਿੰਦੇ ਆ? ਉਹਨੂੰ ਕਹਿੰਦੇ ਮਜ਼ਹਬੀ ਸਿੰਘ।
ਇੱਕ ਮਿੰਟ ਵੀਰ ਜੀ ਮੇਰੀ ਗੱਲ ਸੁਣੋ, ਇੱਕ ਮਿੰਟ ਹੁਣ ਇੱਥੇ ਰੁਕੋ, ਮੈਂ ਤੁਹਾਡੀ ਇੱਕ ਮਿੰਟ, ਨਹੀਂ ਨਹੀਂ ਨਹੀਂ, ਤੁਸੀਂ ਅੱਗੇ ਗੱਲ ਕਰਿਓ, ਮੈਂ ਅੱਗੇ ਗੱਲ ਕਰਿਓ, ਮੈਂ ਉਹਦਾ ਜਵਾਬ ਦਊਂਗਾ। ਇਹ ਜਿਹੜੇ ਜਥੇਦਾਰ ਆ ਹਨਾ, ਆਪਣੇ ਆਪ ਨੂੰ ਸਿੱਖ ਕੌਮ ਦੇ ਆਗੂ ਅਖਵਾਉਂਦੇ ਆ, ਠੀਕ ਹੈ ਜੀ, ਇਹਨਾਂ ਨੇ ਵੀ ਬਹੁਤ ਵੱਡੀਆਂ ਗਲਤੀਆਂ ਕੀਤੀਆਂ, ਇਹਨਾਂ ਦੀਆਂ ਗਲਤੀਆਂ ਕਰਕੇ ਸਾਨੂੰ ਇਹ ਖਮਿਆਜੇ ਭੁਗਤਣੇ ਪੈ ਰਹੇ ਆ, ਤੇ ਆਪਾਂ ਵੀ ਵੀਰ ਜੀ ਉਹਨਾਂ ਦਾ ਸਾਥ ਦੇ ਰਹੇ ਆ। ਜੇ ਉਹ ਇਹ ਗਲਤੀ ਕਰਦੇ ਹਨਾ ਤੇ ਆਪਾਂ ਤਾਂ ਨਾ ਨਾ ਕਰੀਏ।
ਹਾਂ, ਮੈਂ ਤੁਹਾਡੀ ਗੱਲ ਸਹਿਮਤ ਹਾਂ, ਮੈਂ ਤਾਂ 100% ਦੀ ਗੱਲ ਨਾਲ ਸਹਿਮਤ, ਪਰ ਮੈਂ ਤੁਹਾਡੀ ਗੱਲ ਤੁਹਾਨੂੰ ਕਹਿੰਦਾ, ਮੇਰੀ ਇੱਕ ਮਿੰਟ ਸੁਣ ਲਓ ਗੱਲ ਜੀ।
ਹਾਂਜੀ।
ਸਿੱਖ ਵੰਡੀਆਂ ਪਾ ਰਿਹਾ ਕੋਈ ਰਾਵਣ ਦਾ ਬੰਦਾ ਨਾ ਅੰਮ੍ਰਿਤ ਛਕਦਾ, ਉਹਨੂੰ ਕਹਿੰਦੇ ਰਾਜ ਸਿੱਖ।
ਅੱਛਾ ਜੀ,
ਜਿਹੜਾ ਕੰਬੋਹ ਦਾ ਬੰਦਾ ਕੋਈ ਅੰਮ੍ਰਿਤ ਛਕਦਾ, ਉਹਨੂੰ ਕਹਿੰਦੇ ਕੰਬੋਹ ਸਿੱਖ। ਜਿਹੜਾ ਜੱਟ ਦਾ ਸਿੱਖ, ਉਹਨੂੰ ਕਹਿੰਦੇ ਜੱਟ ਸਿੱਖ ਕਹਿੰਦੇ ਆ ਜੀ।
ਅੱਛਾ ਜੀ।
ਇੱਕ ਸਿੱਖ ਸਿੱਖ ਕਿਉਂ ਨਹੀਂ ਕਹਿੰਦਾ ਕਹਿੰਦੇ ਆ।
ਤੇ ਵੀਰ ਜੀ ਮੈਂ ਉਹੀ ਤੁਹਾਨੂੰ ਬੇਨਤੀ ਕਰਦਾ ਆ, ਧੰਨ ਧੰਨ ਬਾਬਾ ਦੀਪ ਸਿੰਘ ਜੀ ਹੋਏ ਆ, ਬਾਬਾ ਜੀਵਨ ਸਿੰਘ ਜੀ ਹੋਏ ਆ, ਭਾਈ ਮਤੀ ਦਾਸ ਜੀ ਹੋਏ ਆ, ਭਾਈ ਸਤੀ ਦਾਸ ਜੀ ਹੋਏ ਆ, ਭਾਈ ਮਨੀ ਸਿੰਘ ਜੀ ਹੋਏ ਆ, ਭਾਈ ਜੈਤਾ ਜੀ ਹੋਏ ਆ, ਠੀਕ ਹੈ ਜੀ, ਆਪਣੇ ਕਿੰਨੇ ਸਿੰਘ ਹੋਏ ਆ, ਸੁੱਖਾ ਸਿੰਘ, ਮਹਿਤਾਬ ਸਿੰਘ, ਕੋਈ ਜਾਣੀ ਕਿ ਜੇ ਗਿਣਨ ਗਿਣੀਏ ਤਾਂ ਮਹੀਨੇ ਗੁਜ਼ਰ ਜਾਣ, ਕਿਸੇ ਨੇ ਵੀ ਆਪਣੇ ਨਾਮਾਂ ਦੇ ਮਗਰ ਕੋਈ ਆਪਣਾ ਲਾਇਆ ਵੀ ਮੇਰਾ ਗੋਤ ਆ ਆ ਜਾਂ ਮੇਰੇ ਫਲਾਨਾ ਧਮਕਾਨਾ, ਸਿੰਘ ਤੋਂ ਇਲਾਵਾ?
ਮੈਂ ਤੁਹਾਡੀ ਗੱਲ ਨਾਲ ਸਹਿਮਤ, ਪਰ ਜਿਹੜੀ ਸਾਡੀ ਕੌਮ ਨੂੰ ਭਾਜੀ ਉਹ ਰਿਸਪੈਕਟ ਨਹੀਂ ਮਿਲ ਰਹੀ।
ਵੀਰ ਜੀ ਇਹ ਦੇਖੋ ਮੈਂ ਦੇ ਰਿਹਾ ਆ, ਅਸੀਂ ਦੇ ਰਹੇ, ਜਿਹੜੇ ਗੁਰੂ ਦੇ ਸਿੱਖ ਆ ਹਨਾ, ਉਹ ਕਦੇ ਵੀ ਮੇਰਾ ਜਿਹੜਾ ਵੀਰ ਆ ਹਨਾ, ਜਿਹੜਾ ਮਜ਼ਹਬ ਦੇ ਵਿੱਚ ਪੱਕਾ ਆ, ਚਾਹੇ ਕੋਈ ਵੀ ਆ, ਮਜ਼ਹਬੀ ਦੇ ਅਰਥ ਆ ਵੀ ਮਜ਼ਹਬ ਦੇ ਵਿੱਚ ਪੱਕਾ, ਕੋਈ ਵੀ ਮੇਰਾ ਮਜ਼ਹਬੀ ਵੀਰ ਆ, ਜੇ ਇੱਕ ਮਿੰਟ ਵੀਰ ਜੀ, ਜਿਹੜਾ ਵੀ ਮਜ਼ਹਬੀ ਵੀਰ ਆ ਹਨਾ, ਤੇ ਅਸੀਂ ਸਾਡੇ ਆਪਣੇ ਅੱਖਾਂ ਤੇ ਬਿਠਾਉਂਦੇ ਆ ਉਹਨਾਂ ਨੂੰ, ਠੀਕ ਹੈ ਜੀ।
ਹਾਂਜੀ, ਇਹ ਕੋਈ ਨਹੀਂ ਆ।
ਅਸੀਂ ਆਪਣੇ ਦਿਲਾਂ ਦੇ ਵਿੱਚ ਵਸਾ ਕੇ ਰੱਖਦੇ ਹਾਂ, ਕਿਉਂਕਿ ਮੇਰੇ ਗੁਰੂ ਪਾਤਸ਼ਾਹ ਨੇ ਸਾਨੂੰ ਇਹੀ ਸਿਖਾਇਆ ਆ, ਠੀਕ ਹੈ ਜੀ। ਸਾਡੇ ਲਈ ਕੋਈ ਵਖਰੇਵਾਂ ਨਹੀਂ, ਪਰ ਇਹ ਜਿਹੜੇ ਸਾਡੀ ਕੌਮ ਦੇ ਹਨਾ ਚੌਧਰੀ ਬਣੇ ਆ ਵੀਰ ਜੀ, ਇਹਨਾਂ ਦੀਆਂ ਵੀ ਬਹੁਤ ਵੱਡੀਆਂ ਗਲਤੀਆਂ ਆ ਤੇ ਉਹਨਾਂ ਗਲਤੀਆਂ ਦਾ ਸਾਥ ਤੁਸੀਂ ਵੀ ਦਿੱਤਾ ਇਹ ਗਾਣੇ ਦੇ ਵਿੱਚ।
ਚਲੋ ਜੇ ਕਿਤੇ ਗਲਤੀ ਹੋ ਗਈ ਤਾਂ ਕੋਈ ਗੱਲ ਨਹੀਂ, ਸੌਰੀ ਭਰਾ, ਪਰ ਮੈਂ ਇਹ ਸਮਝ ਕੇ ਨਹੀਂ ਗੱਲ ਕਰਕੇ ਕੁਛ ਲਿਖਿਆ ਨਹੀਂ ਗਾ ਹੋਵੇ, ਇਹਨਾਂ ਦੇ ਕਰਕੇ ਨਹੀਂ ਲਿਖੀ।
ਦੇਖੋ, ਕਿਉਂਕਿ ਮੈਂ ਗੁਰੂ ਨਾਨਕ ਪਾਤਸ਼ਾਹ ਦੇ ਦਰ ਦਾ ਕੂਕਰ ਆ, ਮੇਰਾ ਫਰਜ਼ ਬਣਦਾ ਜਿੱਥੇ ਸਾਡੀ ਕੌਮ ਨੂੰ ਢਾਹ ਲੱਗਦੀ ਆ ਉੱਥੇ ਸਾਡਾ ਫਰਜ਼ ਬਣਦਾ ਬੋਲਣਾ, ਠੀਕ ਹੈ ਜੀ। ਅੱਜ ਗੁਰੂ ਪਿੰਡਾਂ ਦੇ ਵਿੱਚ ਕਿੰਨੇ ਗੁਰਦੁਆਰੇ ਬਣ ਗਏ ਆ, ਆਹ ਮਜ਼੍ਹਬੀਆਂ ਦਾ, ਆ ਰਵਿਦਾਸੀਆਂ ਦਾ, ਆ ਜੱਟਾਂ ਦਾ, ਫਲਾਨਾ ਢਿਮਕਾਨਾ, ਇਹ ਇਹਨਾਂ ਦੇ ਹੋ ਗਏ, ਤਾਂ ਗੁਰੂ ਦਾ ਗੁਰਦੁਆਰਾ ਸਾਹਿਬ ਕਿਹੜਾ ਆ ਦੱਸੋ ਮੈਨੂੰ ਪਹਿਲਾਂ।
ਨਹੀਂ ਕੋਈ ਗੱਲ। ਮੈਂ ਤੁਹਾਡੀ ਗੱਲ ਇਸੇ ਗੱਲ ਨਾਲ ਸਹਿਮਤ ਹਾਂ, ਮੈਂ ਤੁਹਾਡੀ ਗੱਲ 100% ਸਹਿਮਤ ਹਾਂ। ਹਰ ਸਾਡੇ ਕੋਲ ਚਾਰ ਗੁਰਦੁਆਰੇ ਆ।
ਤੇ ਫਿਰ ਦੱਸੋ, ਇਹ ਜੇ ਇੱਕ ਗੁਰੂ ਘਰ ਹੋਵੇ ਤਾਂ ਅਸੀਂ ਇਕਜੁੱਟ ਹੋ ਕੇ ਬੈਠੀਏ, ਠੀਕ ਹੈ ਜੀ। ਗੁਰਦੁਆਰੇ ਵੱਖਰੇ ਵੱਖਰੇ ਹੋ ਗਏ, ਕੌਮਾਂ ਵੱਖਰੀਆਂ ਵੱਖਰੀਆਂ।
ਇਹ ਹੁਣ ਮੇਰੀ ਗੱਲ ਇੱਕ ਮਿੰਟ, ਮੇਰੀ ਗੱਲ ਸੁਣੋ। ਪਠਾਨਾਂ ਦੇ ਗੁਰਦੁਆਰੇ ਜੱਟ ਨਹੀਂ ਜਾਂਦੇ, ਜੱਟਾਂ ਦੇ ਗੁਰਦੁਆਰੇ ਕੰਬੋ ਨਹੀਂ ਜਾਂਦੇ, ਕੰਬੋਆਂ ਦੇ ਗੁਰਦੁਆਰੇ ਵਾਲਮੀਕ ਨਹੀਂ ਜਾਂਦੇ।
ਵੀਰ ਜੀ, ਤੁਸੀਂ ਮੈਨੂੰ ਦੱਸੋ ਕਿੱਥੇ ਆਉਣਾ ਆ। ਮੈਂ ਗੁਰੂ ਨਾਨਕ ਪਾਤਸ਼ਾਹ ਦੇ ਦਰ ਦਾ ਕੂਕਰ ਆ, ਤੇ ਮੈਨੂੰ ਦੱਸੋ ਕਿੱਥੇ ਆਉਣਾ ਆ। ਜਿਹੜਾ ਮਜ਼੍ਹਬੀ ਆਪਣੇ ਆਪ ਨੂੰ ਸਿੱਖ ਕਹਾਉਂਦਾ, ਮਜ਼੍ਹਬੀ ਸਿੱਖ ਆ ਹਨਾ, ਤੇ ਮੈਂ ਉਹਦੇ ਨਾਲ ਬੈਠ ਕੇ ਪ੍ਰਸ਼ਾਦਾ ਛਕੂੰਗਾ, ਠੀਕ ਹੈ ਜੀ। ਇੱਕੋ ਬਾਟੇ ਦੇ ਵਿੱਚ ਜਿਹਨੇ ਜਾਂ ਖੰਡੇ ਬਾਟੇ ਦੀ ਪੌਲ ਲਈ ਹੋਵੇ, ਤਾਂ ਮੈਂ ਉਹਦੇ ਨਾਲ ਬੈਠ ਕੇ ਪ੍ਰਸ਼ਾਦਾ ਛਕੂੰਗਾ, ਕਿਉਂਕਿ ਮੇਰੇ ਗੁਰੂ ਨੇ ਖੰਡੇ ਬਾਟੇ ਦਾ ਸਾਨੂੰ ਸਾਂਝ ਕਰਾਈ ਆ।
ਇਹ ਭਾਜੀ ਮੈਂ ਗਾਣੇ ਦਾ ਟੌਪਿਕ ਵੀ ਮੇਰਾ ਉੱਥੋਂ ਹੀ ਸ਼ੁਰੂ ਹੋਇਆ ਹੋਇਆ ਜਿੱਥੋਂ ਮੈਂ ਲਿਖਿਆ ਵਾ।
ਨਹੀਂ ਵੀਰ ਜੀ, ਪਰ ਮੈਂ ਤੁਹਾਨੂੰ ਦੱਸਦਾ, ਇਹ ਤੁਸੀਂ ਨਾ ਜਾਣੀ ਕਿ ਇੱਕ ਹੋਰ ਜਾਣੀ ਕਿ ਦੇਖੋ ਕੌਮਾਂ ਤਿੰਨ ਆ, ਹਿੰਦੂ ਕੌਮ, ਮੁਸਲਮ ਕੌਮ ਤੇ ਸਿੱਖ ਕੌਮ।
ਇਹ ਗੁਰੂ
ਇਹ ਚੌਥੀ ਕੌਮ ਕਿਹੜੀ ਖੜੀ ਕਰ ਦਿੱਤੀ ਵੀਰ ਜੀ ਤੁਸੀਂ ਗਾਣੇ ਦੇ ਵਿੱਚ?
ਬਾਈ ਬਰਾਦਰੀ ਹੈ ਜੀ, ਬਰਾਦਰੀ ਛੱਤੀ ਬਰਾਦਰੀ ਕਿੰਨੀਆਂ ਆਪਣੀਆਂ ਬਰਾਦਰੀਆਂ ਨੇ, ਤੇ ਚੋਰਾਂ ਨੇ ਵੱਡੇ
ਇੱਕ ਮਿੰਟ, ਤੁਸੀਂ ਗੁਰੂ ਸਾਹਿਬ ਦਾ ਜਾਣੀ ਕਿ ਦਿੱਤਾ, ਹੁਣ ਗੁਰੂ ਸਾਹਿਬ ਦਾ ਦਿੱਤਾ ਆ ਵੀ ਗੁਰੂ ਸਾਹਿਬ ਨੇ ਖਤਮ ਕਰ ਦਿੱਤੀਆਂ, ਤੇ ਵੀਰ ਜੀ ਤੁਹਾਨੂੰ ਪਤਾ ਗੁਰੂ ਸਾਹਿਬ ਨੇ ਖਤਮ ਕਰ ਦਿੱਤੀਆਂ, ਤੇ ਫਿਰ ਤੁਸੀਂ ਕਿਉਂ ਇਹ ਕੰਮ ਕਰਦੇ ਆ? ਤੁਹਾਨੂੰ ਸੋਝੀ ਹੈ ਕਿ ਨਹੀਂ ਇੰਨੀ?
ਇਹ ਤੁਹਾਡੀ ਗੱਲ ਨਾਲ ਸਹਿਮਤ ਹਾਂ, ਤੁਹਾਡੀ ਗੱਲ ਨਾਲ ਮੈਂ ਵੀਰੇ, ਕੋਈ ਗੱਲ ਨਹੀਂ। ਪਰ ਉਹ ਇੱਥੇ ਉਹਨਾਂ ਦੀ ਤੇ ਸੋਚ ਕੇ ਨਹੀਂ ਕਿਤੇ ਲਿਖਿਆ ਜਾਂਦਾ ਕਿ ਆਹ ਧਰਮ ਨਹੀਂ ਹੋਵੇ ਕੋਈ ਖਤਮ ਨਾ ਪੂਰੀ।
ਨਹੀਂ ਵੀਰ ਜੀ, ਇੱਕ ਮਿੰਟ, ਇੱਕ ਮਿੰਟ, ਜਿਹੜਾ ਸੋਚ ਕੇ ਨਹੀਂ ਨਾ ਲਿਖਿਆ ਜਾਂਦਾ ਤੇ ਉਹ ਦੂਸਰੇ ਬੰਦੇ ਦੀ ਸੋਚ ਨੂੰ ਖਰਾਬ ਜ਼ਰੂਰ ਕਰੂਗਾ।
ਦੇਖੋ ਹਰ ਇੱਕ ਮੇਰੀ
ਹੁਣ ਮੇਰੀ ਗੱਲ ਸੁਣੋ, ਜੇ ਆਪਾਂ ਸੋਚ ਕੇ ਲਿਖਦੇ ਆ ਤੇ ਆਪਾਂ ਨੂੰ ਸੋਝੀ ਹੋਊਗੀ ਵੀ ਆਪਾਂ ਕੀ ਲਿਖਦੇ ਆ। ਹੁਣ ਇਹ ਗਾਣੇ ਦੇ ਨਾਲ ਦੇਖੋ ਕੋਈ ਵੀ ਹੁਣ ਆਹ ਅਸਲਾ ਪ੍ਰਮੋਟ ਕਰੀ ਜਾਂਦੇ ਆ, ਜਿਹੜੇ ਲੰਡੂ ਕਲਾਕਾਰ ਆ ਅਸਲਾ ਪ੍ਰਮੋਟ ਕਰੀ ਜਾਂਦੇ ਆ, ਇਹਨਾਂ ਦੇ ਨਾਲ ਸਾਨੂੰ ਕੀ ਮਿਲੂਗਾ ਦੱਸੋ?
ਨਹੀਂ ਬਹੁਤ
ਕੀ ਸੇਧ ਮਿਲੂਗੀ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ? ਕੋਈ ਮਿਲ ਸਕਦੀ?
ਨਹੀਂ, ਤੁਹਾਡੀ ਬੜੀ ਬੜੀ ਤੁਹਾਡੀ ਸੁਣਦੇ ਆ।
ਤੇ ਜੇ ਸੋਚ ਕੇ ਇੱਕ ਇੱਕ ਸੋਚ ਕੇ ਅਲਫਾਜ਼ ਲਿਖਿਆ ਜਾਵੇ ਵੀਰ ਜੀ, ਜਿਹਦੇ ਨਾਲ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਸੇਧ ਮਿਲੇ ਜਾਂ ਕੋਈ ਹੋਰ ਸਾਡੀ ਜਨਰੇਸ਼ਨ ਨੂੰ ਗੁਰੂ ਮਹਾਰਾਜ ਦੇ ਨਾਲ ਜੋੜੇ, ਸਾਨੂੰ ਇਕਜੁੱਟ ਹੋਣ ਦਾ ਸੁਨੇਹਾ ਦਿਓ, ਨਾ ਕਿ ਸਾਨੂੰ ਪਾਟਣ ਦਾ ਸੁਨੇਹਾ ਦੇਣਾ ਚਾਹੀਦਾ।
ਚਲੋ, ਤੁਹਾਡੇ ਮੁਤਾਬਕ ਇਹ ਗਲਤ ਬੜੇ, ਸੌਰੀ, ਮੈਂ ਓਦਾਂ ਇਸ ਟੌਪਿਕ ਤੇ ਨਹੀਂ ਲਿਖਿਆ ਇਹ ਗਾਣਾ ਇਹ। ਮੈਂ ਇੱਕ ਕੌਮ ਨੂੰ ਬਸ ਵਿਖਾਉਂਦਾ ਸੀ।
ਵੀਰ ਜੀ, ਮੇਰੇ ਮੁਤਾਬਕ ਨਹੀਂ, ਤੁਸੀਂ ਗੁਰੂ ਸਾਹਿਬ ਦੇ ਮੁਤਾਬਕ ਸੋਚ ਕੇ ਦੇਖੋ, ਗੁਰੂ ਸਾਹਿਬ ਅੱਗੇ ਬੇਨਤੀ ਕਰਕੇ ਦੇਖੋ ਵੀ ਤੁਹਾਨੂੰ ਸੋਝੀ ਬਖਸ਼ਣ, ਤੇ ਗੁਰੂ ਸਾਹਿਬ ਮੁਤਾਬਕ ਸੋਚ ਕੇ ਦੇਖੋ ਵੀ ਇਹ ਸਹੀ ਆ, ਤੁਹਾਨੂੰ ਸੱਚੇ ਪਾਤਸ਼ਾਹ ਆਪ ਦੱਸਣਗੇ, ਠੀਕ ਹੈ ਜੀ।
ਨਹੀਂ, ਮੈਂ ਕਹਿੰਦਾ ਗੁਰੂ ਸਾਹਿਬ ਨੇ ਬਹੁਤ ਪਹਿਲਾਂ ਮੁਕਾਤਾ ਸੀ, ਬਹੁਤ ਇਹ ਚਾਹੀਦਾ ਕੰਮ ਬਹੁਤ।
ਜਦ ਵੀਰ ਜੀ ਤੁਹਾਨੂੰ ਪਤਾ ਮੁਕਾਤਾ, ਇੱਕ ਮਿੰਟ, ਜਦੋਂ ਤੁਹਾਨੂੰ ਪਤਾ ਮੁਕਾਤਾ ਤੇ ਤੁਸੀਂ ਦੁਬਾਰਾ ਗ੍ਰੇਟ ਕਰਨ ਲੱਗ ਗਏ ਨਾ, ਦੁਬਾਰਾ ਕਰਨ ਲੱਗ ਗਏ ਨਾ ਸ਼ੁਰੂ।
ਪਰ ਭਾਈ ਸਮਾਜ 'ਚ ਚੱਲ ਰਿਹਾ ਨਾ।
ਇੱਕ ਮਿੰਟ, ਅਸੀਂ ਸਮਾਜ ਦੇਖਦਿਆਂ ਦੇਖਦਿਆਂ ਨਹੀਂ ਅਰਸ਼ਾਂ ਤੋਂ ਫਰਸ਼ਾਂ ਤੇ ਆ ਗਏ ਵੀਰ ਜੀ।
ਮੈਂ ਤੁਹਾਡੀ ਗੱਲ ਨਾਲ ਸਹਿਮਤ, ਤੁਹਾਡੀ ਜਿਹੜੀ ਸੋਚ ਤੁਹਾਡੇ ਨਾਲ ਮੈਂ ਸਹਿਮਤ ਹਾਂ, ਕੋਈ ਗੱਲ ਨਹੀਂ।
ਠੀਕ ਹੈ ਜੀ, ਤੇ ਅੱਗੇ ਤੋਂ ਮੇਰੇ ਵੀਰ ਥੋੜ੍ਹਾ ਜਿਹਾ ਖਿਆਲ ਰੱਖੀਏ ਆਪਾਂ, ਤੇ ਮੈਂ ਤੁਹਾਡੇ ਨਾਲ ਜ਼ਰੂਰ ਕੰਟੈਕਟ ਦੇ ਵਿੱਚ ਰਹੂੰਗਾ। ਗੁਰਮੀਤ ਸਿੰਘ ਮੇਰਾ ਨਾਂ ਆ ਬਹਿਰੀਨ ਤੋਂ, ਤੇ ਤੁਹਾਡਾ ਵੀਰ ਜੀ ਕੀ ਨਾਂ ਦੱਸਿਆ ਤੁਸੀਂ?
ਹਾਂ, ਮੇਰਾ ਨਾਮ ਜਸਵਿੰਦਰ ਸਿੰਘ ਹੈ ਵੀਰੇ।
ਜਸਵਿੰਦਰ ਸਿੰਘ, ਠੀਕ ਹੈ ਜੀ। ਚਲੋ ਠੀਕ ਆ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੋਈ ਸੌਰੀ ਵੀਰੇ, ਕੋਈ ਤੁਹਾਨੂੰ ਫੀਲ ਹੋਇਆ ਕੋਈ ਸੌਰੀ?
ਨਹੀਂ, ਸੌਰੀ, ਸੌਰੀ, ਸੌਰੀ ਵੀਰ ਜੀ, ਗੁਰੂ ਸਾਹਿਬ ਤੋਂ, ਮੇਰੇ ਤੋਂ ਕੋਈ ਨਹੀਂ ਜੀ, ਸੌਰੀ ਗੁਰੂ ਸਾਹਿਬ ਤੋਂ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ, ਓਕੇ ਜੀ।